ਜੀ ਜਿਵੇਂ ਭੋਲੇ ਭਾਲੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਹੋਏ, ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਜਾਂ ਭੀੜ ਭਾੜ ਵਾਲੀ ਥਾਵਾਂ ਹੋ ਗਈਆਂ, ਉੱਥੇ ਲੋਕਾਂ ਨੂੰ ਆਪਣੇ ਝਾਂਸੇ 'ਚ ਕਹਿ ਕੇ ਲੈ ਲੈਂਦਾ ਸੀਗਾ ਕਿ ਮੈਂ ਸਰਕਾਰੀ ਮਹਿਕਮੇ ਰੇਲਵੇ 'ਚ ਤੁਹਾਨੂੰ ਨੌਕਰੀ ਲਵਾ ਦੂੰਗਾ, ਤੇ ਉਹਨਾਂ 'ਚ ਛੋਟੀ ਛੋਟੀ ਰਕਮਾਂ 'ਚ ਜਿਵੇਂ 30,000, 40,000, ਜਿੰਨਾ ਬੰਦੇ ਦੀ ਗੁੰਜਾਇਸ਼ ਹੁੰਦੀ ਸੀਗੀ ਉਹਦੇ ਪੈਸੇ ਲੈ ਕੇ ਤੇ ਉਹਨੂੰ ਠੱਗ ਲੈਂਦਾ ਸੀ।
ਡਾਕਟਰ ਸਾਹਿਬ, ਜਿਹੜਾ ਬੰਦਾ ਫੜਿਆ ਕਿਸ ਰਿਲੇਟਡ?
ਇਹ ਜੀ ਸਾਡੇ DIG ਸਾਹਿਬ ਤੇ ਸਾਡੇ SSP ਸਾਹਿਬ ਸ਼੍ਰੀ ਦੀਪਕ ਪਾਰਿਕ ਜੀ ਤੇ ਸਾਡੇ DSP cyber crime madam Rupinder Kaur Sohi ji ਦੀ ਦਿਸ਼ਾ ਨਿਰਦੇਸ਼ਾਂ ਦਾ ਹੇਠ ਸਾਡੀ ਟੀਮ ਨੇ ਇੱਕ ਦਰਖਾਸਤ ਤੇ ਕੰਮ ਕਰਦਿਆਂ ਹੋਇਆ ਭੋਲੇ ਭਾਲੇ ਲੋਕਾਂ ਨੂੰ ਸਰਕਾਰੀ ਨੌਕਰੀ ਦਾ ਝਾਂਸਾ ਦੇ ਕੇ ਠੱਗੀ ਮਾਰਨ ਵਾਲੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਤੇ ਇਹਦੀ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ ਤੇ ਦਾ ਪੁਲਿਸ ਰਿਮਾਂਡ ਲਿੱਤਾ ਗਿਆ 2 ਦਿਨ ਦਾ, ਤੇ ਹੋਰ ਅੱਗੇ ਹੋਰ ਰਾਜ ਖੁੱਲ੍ਹ ਕੇ ਆਣਗੇ ਸਾਡੀ ਤਫਤੀਸ਼ ਦੇ ਦੌਰਾਨ।
ਸਰ, ਕਿਸ ਤਰ੍ਹਾਂ ਦੀ ਠੱਗੀ ਮਾਰੀ ਹੈ, ਕਿੰਨੇ ਕੁ ਹਜ਼ਾਰ ਦੀ ਰਾਸ਼ੀ ਹੋਈ ਹੈ?
ਇਹ ਜੀ ਜਿਵੇਂ ਭੋਲੇ ਭਾਲੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਹੋਏ, ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਜਾਂ ਭੀੜ ਭਾੜ ਵਾਲੀ ਥਾਵਾਂ ਹੋ ਗਈਆਂ, ਉੱਥੇ ਲੋਕਾਂ ਨੂੰ ਆਪਣੇ ਝਾਂਸੇ 'ਚ ਕਹਿ ਕੇ ਲੈ ਲੈਂਦਾ ਸੀਗਾ ਕਿ ਮੈਂ ਸਰਕਾਰੀ ਮਹਿਕਮੇ ਰੇਲਵੇ 'ਚ ਤੁਹਾਨੂੰ ਨੌਕਰੀ ਲਵਾ ਦੂੰਗਾ, ਤੇ ਉਹਨਾਂ 'ਚ ਛੋਟੀ ਛੋਟੀ ਰਕਮਾਂ 'ਚ ਜਿਵੇਂ 30,000, 40,000, ਜਿੰਨਾ ਬੰਦੇ ਦੀ ਗੁੰਜਾਇਸ਼ ਹੁੰਦੀ ਸੀਗੀ ਉਹਦੇ ਪੈਸੇ ਲੈ ਕੇ ਤੇ ਉਹਨੂੰ ਠੱਗ ਲੈਂਦਾ ਸੀ।
ਤਕਰੀਬਨ ਕਿੰਨੇ ਕੁ ਲੋਕਾਂ ਨੂੰ ਸ਼ਿਕਾਰ ਬਣਾ ਚੁੱਕੇ ਨੇ?
ਹਜੇ ਜੀ ਆ ਸਾਡੇ ਕੋਲ ਦਰਖਾਸਤ ਇੱਕ ਬੰਦੇ ਦੀ ਆਈ ਹੈ ਤੇ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਬੈਂਕ ਖਾਤਿਆਂ 'ਚੋਂ ਜਿਨ੍ਹਾਂ ਜਿਨ੍ਹਾਂ ਤੋਂ ਪੈਸਾ ਆਇਆ ਉਹਨਾਂ ਨਾਲ ਤਾਲਮੇਲ ਰਾਬਤਾ ਕਾਇਮ ਕਰਕੇ ਕਿ ਕਿਸ ਵਜ੍ਹਾ ਤੋਂ ਪੈਸਾ ਦਿੱਤਾ ਸੀਗਾ, ਫਿਰ ਹੋਰ ਅੱਗੇ ਸਾਹਮਣੇ ਆਊਗਾ ਕਿੰਨੇ ਲੋਕੀ ਟੋਟਲ ਸੀਗੇ।
ਡਾਕਟਰ ਸਾਹਿਬ, ਕੰਮਕਾਰ ਕੀ ਕਰਦੇ ਹੋ?
ਇਹ ਕੋਈ ਕੰਮਕਾਰ ਨਹੀਂ ਕਰਦਾ ਸੀਗਾ ਜੀ, ਬਸ ਇਹੀ ਇਹਦਾ ਗੁਜ਼ਾਰੇ ਦਾ ਮੋਡਸ ਆਪਰੈਂਡੀ ਸੀਗੀ ਕਿ ਇਹ ਬਸ ਲੋਕਾਂ ਨੂੰ ਠੱਗ ਲੈਂਦਾ ਸੀਗਾ ਤੇ ਫਿਰ 30 30 40 ਹਜ਼ਾਰ ਲੈ ਕੇ ਤੇ ਇਹਦਾ ਚੱਲ ਜਾਂਦਾ ਸੀ ਗੁਜ਼ਾਰਾ।
ਇਹਦੇ ਨਾਲ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਕਿਸੇ?
ਉਹ ਜੀ ਇਸ ਖਾਤੇ ਦੀ ਡਿਟੇਲਸ ਲੈ ਕੇ ਅਸੀਂ ਪਤਾ ਕਰਾਂਗੇ ਕਿ ਅੱਗੇ ਕਿਹਨੂੰ ਟ੍ਰਾਂਸਫਰ ਕਰਦਾ ਸੀਗਾ ਪੈਸੇ ਜਾਂ ਫੋਨ ਰਾਹੀਂ ਇਹਦੀ CDS analysis ਕਰਕੇ ਕਿ ਇਹ ਕਿਹਨੂੰ ਕਿਹਨੂੰ ਵਿੱਚ ਸ਼ਾਮਿਲ ਸੀ ਇਹਦੇ।
ਇਹਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਂ ਕੋਈ ਪੋਸਟਰ ਵਗੈਰਾ ਲਗਾਇਆ ਜਾਂਦਾ ਸੀ ਰੇਲਵੇ ਸਟੇਸ਼ਨ ਵਗੈਰਾ ਤੇ ਜਾਂ ਸੋਸ਼ਲ ਮੀਡੀਆ ਤੇ ਐਡ ਵਗੈਰਾ?
ਨਹੀਂ, ਸੋਸ਼ਲ ਮੀਡੀਆ ਤੇ ਨਹੀਂ ਕਰਾਏ ਜਾਂਦੇ ਸੀ, ਇਹ ਤਾਂ ਵੈਸੇ ਹੀ ਉਹਨਾਂ ਨਾਲ ਜਾ ਕੇ ਗੱਲਬਾਤ ਕਰਦਾ ਸੀਗਾ ਜਦੋਂ ਇਹਨੂੰ ਲੱਗਦਾ ਸੀਗਾ ਕਿ ਕੋਈ ਬੰਦਾ ਲਾਚਾਰ ਹੈ ਜਾਂ ਕੰਮ ਦੀ ਭਾਲ 'ਚ ਹੈਗਾ ਤਾਂ ਕਰ ਲੈਂਦਾ ਸੀ।
ਡਾਕਟਰ ਸਾਹਿਬ, ਵੇਖਿਆ ਅੱਜ ਕੱਲ੍ਹ ਬਹੁਤ ਇੱਦਾਂ ਦੀਆਂ ਫੇਕ ਕਾਲਾਂ ਆਉਂਦੀਆਂ ਨੇ, ਠੱਗ ਕਿਸ ਤਰ੍ਹਾਂ ਤਰ੍ਹਾਂ ਦੇ ਤਰੀਕੇ ਵੀ ਅਪਣਾ ਰਹੇ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕਿੱਦਾਂ ਅਵੇਅਰ ਕਰ ਰਹੇ ਹੋ?
ਹਾਂਜੀ, ਸਾਡੀ ਲਗਾਤਾਰ ਇਹੀ ਹੁੰਦੀ ਹੈ ਕਿ ਲੋਕਾਂ 'ਚ ਅਵੇਅਰਨੈਸ ਫੈਲਾਈਏ ਤੇ ਲੋਕੀ ਬਚ ਸਕਣ ਇਹਨਾਂ ਦੇ ਸ਼ਿਕਾਰ ਤੋਂ। ਤੇ ਸਾਡਾ ਪੋਰਟਲ 1930 ਹੈਗਾ ਸਰਕਾਰ ਦੁਆਰਾ, ਤੇ ਉਹਦੇ ਤੇ ਲੋਕੀ ਕਾਲ ਕਰਕੇ ਕੰਪਲੇਂਟ ਦਰਜ ਕਰਵਾ ਸਕਦੇ ਨੇ, ਤੇ ਜੇ ਆਨਲਾਈਨ ਕਰਨੀ ਹੈ ਤਾਂ cyber.gov.in ਤੇ ਕਰ ਸਕਦੇ ਨੇ ਜਾਂ ਫਿਰ ਪੁਲਿਸ ਸਟੇਸ਼ਨ ਆਪਣੇ ਫੇਜ਼ 7 ਸਾਈਬਰ crime 'ਚ ਇੱਥੇ ਆ ਕੇ ਆਪਣੀ ਦਰਜ ਕਰਵਾ ਸਕਦੇ ਨੇ ਸ਼ਿਕਾਇਤ।
ਸਰ, ਇੱਕ ਲਗਾਤਾਰ ਦੇਖਿਆ ਜਾ ਰਿਹਾ ਕਿ ਆਨਲਾਈਨ ਠੱਗੀ ਦੇ ਮਾਮਲੇ ਬਹੁਤ ਵੱਧਦੇ ਜਾ ਰਹੇ ਨੇ, ਕਿਸੇ ਨੂੰ ਪੈਸੇ ਡਬਲ ਕਰਨ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਕਰੋੜਾਂ ਰੁਪਏ ਠੱਗੀ ਜਿਹੜੀ ਕਿ MOHALI ਜਾਂ ਆਸ-ਪਾਸ ਦੇ ਇਲਾਕੇ 'ਚ ਵੱਧ ਚੁੱਕੀ ਹੈ।
ਹਾਂਜੀ।
ਇਸ ਨੂੰ ਲੈ ਕੇ ਕਿਸ ਤਰੀਕੇ ਦੇ ਅਵੇਅਰਨੈਸ?
ਹਾਂਜੀ, ਉਹ ਵੀ ਜਿਹੜੇ ਸਾਡੇ ਕੋਲ ਦਰਖਾਸਤਾਂ ਆਉਂਦੀਆਂ ਸੀ ਔਰ ਅਸੀਂ ਉਹਨਾਂ ਤੇ ਰੈਗੂਲਰ ਵਰਕ ਕਰ ਰਹੇ ਹਾਂ, ਤੇ ਉਹਨਾਂ ਤੇ ਵੀ ਸਾਡਾ ਫੋਕਸ ਰਹਿੰਦਾ ਕਿ ਅਸੀਂ ਕੋਈ ਜਿਹੜੇ ਵੀ ਇੱਦਾਂ ਦੇ ਕਰਦੇ ਨੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਥੋੜ੍ਹੀ ਠੱਲ ਪਾਈ ਜਾਵੇ crime ਨੂੰ। ਤੇ ਇਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਵੀ ਥੋੜ੍ਹਾ ਅਵੇਅਰ ਕਰਨਾ ਚਾਹੁੰਦੇ ਹਾਂ ਸਮੇਂ-ਸਮੇਂ ਸਿਰ ਕਿ ਉਹ ਥੋੜ੍ਹਾ ਜਿਹਾ ਨਾ ਇੱਦਾਂ ਦੇ ਸ਼ਿਕਾਰ 'ਚ ਛੇਤੀ ਪੈਸੇ ਡਬਲ ਕਰਨ ਦੇ ਚੱਕਰ 'ਚ ਜਾਂ ਹੋਰ ਕਿਸੇ ਵਿੱਚ ਨਾ ਫਸਣ। ਜੀ ਜਿਵੇਂ ਭੋਲੇ ਭਾਲੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਹੋਏ, ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਜਾਂ ਭੀੜ ਭਾੜ ਵਾਲੀ ਥਾਵਾਂ ਹੋ ਗਈਆਂ, ਉੱਥੇ ਲੋਕਾਂ ਨੂੰ ਆਪਣੇ ਝਾਂਸੇ 'ਚ ਕਹਿ ਕੇ ਲੈ ਲੈਂਦਾ ਸੀਗਾ ਕਿ ਮੈਂ ਸਰਕਾਰੀ ਮਹਿਕਮੇ ਰੇਲਵੇ 'ਚ ਤੁਹਾਨੂੰ ਨੌਕਰੀ ਲਵਾ ਦੂੰਗਾ, ਤੇ ਉਹਨਾਂ 'ਚ ਛੋਟੀ ਛੋਟੀ ਰਕਮਾਂ 'ਚ ਜਿਵੇਂ 30,000, 40,000, ਜਿੰਨਾ ਬੰਦੇ ਦੀ ਗੁੰਜਾਇਸ਼ ਹੁੰਦੀ ਸੀਗੀ ਉਹਦੇ ਪੈਸੇ ਲੈ ਕੇ ਤੇ ਉਹਨੂੰ ਠੱਗ ਲੈਂਦਾ ਸੀ।
ਡਾਕਟਰ ਸਾਹਿਬ, ਜਿਹੜਾ ਬੰਦਾ ਫੜਿਆ ਕਿਸ ਰਿਲੇਟਡ?
ਇਹ ਜੀ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਿਕ ਜੀ ਤੇ ਸਾਡੇ DSP cyber crime madam Rupinder Kaur Sohi ji ਦੀ ਦਿਸ਼ਾ ਨਿਰਦੇਸ਼ਾਂ ਦਾ ਹੇਠ ਸਾਡੀ ਟੀਮ ਨੇ ਇੱਕ ਦਰਖਾਸਤ ਤੇ ਕੰਮ ਕਰਦਿਆਂ ਹੋਇਆ ਭੋਲੇ ਭਾਲੇ ਲੋਕਾਂ ਨੂੰ ਸਰਕਾਰੀ ਨੌਕਰੀ ਦਾ ਝਾਂਸਾ ਦੇ ਕੇ ਠੱਗੀ ਮਾਰਨ ਵਾਲੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਤੇ ਇਹਦੀ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਤੇ ਦਾ ਪੁਲਿਸ ਰਿਮਾਂਡ ਲਿੱਤਾ ਗਿਆ 2 ਦਿਨ ਦਾ ਤੇ ਹੋਰ ਅੱਗੇ ਹੋਰ ਰਾਜ ਖੁੱਲ੍ਹ ਕੇ ਆਣਗੇ ਸਾਡੀ ਤਫਤੀਸ਼ ਦੇ ਦੌਰਾਨ।
ਸਰ, ਕਿਸ ਤਰ੍ਹਾਂ ਦੀ ਠੱਗੀ ਮਾਰੀ ਹੈ, ਕਿੰਨੇ ਕੁ ਹਜ਼ਾਰ ਦੀ ਤੱਕ ਦੀ?
ਇਹ ਜੀ ਜਿਵੇਂ ਭੋਲੇ ਭਾਲੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਹੋਏ, ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਜਾਂ ਭੀੜ ਭਾੜ ਵਾਲੀ ਥਾਵਾਂ ਹੋ ਗਈਆਂ, ਉੱਥੇ ਲੋਕਾਂ ਨੂੰ ਆਪਣੇ ਝਾਂਸੇ 'ਚ ਕਹਿ ਕੇ ਲੈ ਲੈਂਦਾ ਸੀਗਾ ਕਿ ਮੈਂ ਸਰਕਾਰੀ ਮਹਿਕਮੇ ਰੇਲਵੇ 'ਚ ਤੁਹਾਨੂੰ ਨੌਕਰੀ ਲਵਾ ਦੂੰਗਾ ਤੇ ਉਹਨਾਂ 'ਚ ਛੋਟੀ ਛੋਟੀ ਰਕਮਾਂ 'ਚ ਜਿਵੇਂ 30,000, 40,000, ਜਿੰਨਾ ਬੰਦੇ ਦੀ ਗੁੰਜਾਇਸ਼ ਹੁੰਦੀ ਸੀਗੀ ਉਹਦੇ ਪੈਸੇ ਲੈ ਕੇ ਤੇ ਉਹਨੂੰ ਠੱਗ ਲੈਂਦਾ ਸੀ।
ਤਕਰੀਬਨ ਕਿੰਨੇ ਕੁ ਲੋਕਾਂ ਨੂੰ ਸ਼ਿਕਾਰ ਬਣਾ ਚੁੱਕੇ ਨੇ?
ਹਜੇ ਜੀ ਇਹ ਸਾਡੇ ਕੋਲ ਦਰਖਾਸਤ ਇੱਕ ਬੰਦੇ ਦੀ ਆਈ ਹੈ ਤੇ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਬੈਂਕ ਖਾਤਿਆਂ 'ਚੋਂ ਜਿਨ੍ਹਾਂ ਜਿਨ੍ਹਾਂ ਤੋਂ ਪੈਸਾ ਆਇਆ ਉਹਨਾਂ ਨਾਲ ਤਾਲਮੇਲ ਰਾਬਤਾ ਕਾਇਮ ਕਰਕੇ ਕਿ ਕਿਸ ਵਜ੍ਹਾ ਤੋਂ ਪੈਸਾ ਦਿੱਤਾ ਸੀਗਾ, ਫਿਰ ਹੋਰ ਅੱਗੇ ਸਾਹਮਣੇ ਆਊਗਾ ਕਿੰਨੇ ਲੋਕੀ ਟੋਟਲ ਸੀਗੇ।
ਡਾਕਟਰ ਸਾਹਿਬ, ਕੰਮ ਕਾਰ ਕੀ ਕਰਦੇ ਹੋ?
ਇਹ ਕੋਈ ਕੰਮਕਾਰ ਨਹੀਂ ਕਰਦਾ ਸੀਗਾ ਜੀ, ਬਸ ਇਹੀ ਇਹਦਾ ਗੁਜ਼ਾਰੇ ਦਾ ਮੋਡਸ ਆਪਰੈਂਡੀ ਸੀਗੀ ਕਿ ਇਹ ਬਸ ਲੋਕਾਂ ਨੂੰ ਠੱਗ ਲੈਂਦਾ ਸੀਗਾ ਤੇ ਫਿਰ 30 30 40 ਹਜ਼ਾਰ ਲੈ ਕੇ ਤੇ ਇਹਦਾ ਚੱਲ ਜਾਂਦਾ ਸੀ ਗੁਜ਼ਾਰਾ।
ਇਹਦੇ ਨਾਲ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਕਿਸੇ?
ਉਹ ਜੀ ਇਸ ਖਾਤੇ ਦੀ ਡਿਟੇਲਸ ਲੈ ਕੇ ਅਸੀਂ ਪਤਾ ਕਰਾਂਗੇ ਕਿ ਅੱਗੇ ਕਿਹਨੂੰ ਟ੍ਰਾਂਸਫਰ ਕਰਦਾ ਸੀਗਾ ਪੈਸੇ ਜਾਂ ਫੋਨ ਰਾਹੀਂ ਇਹਦੀ ਸੀਡੀਆਰ ਐਨਾਲਿਸਿਸ ਕਰਕੇ ਕਿ ਇਹ ਕਿਹਨੂੰ ਕਿਹਨੂੰ ਵਿੱਚ ਸ਼ਾਮਿਲ ਸੀ ਇਹਦੇ।
ਇਹਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਂ ਕੋਈ ਪੋਸਟਰ ਵਗੈਰਾ ਲਗਾਇਆ ਜਾਂਦਾ ਸੀ ਰੇਲਵੇ ਸਟੇਸ਼ਨ ਵਗੈਰਾ ਤੇ ਜਾਂ ਸੋਸ਼ਲ ਮੀਡੀਆ ਤੇ ਐਡ ਵਗੈਰਾ?
ਨਹੀਂ, ਸੋਸ਼ਲ ਮੀਡੀਆ ਤੇ ਨਹੀਂ ਕਰਾਏ ਜਾਂਦੇ ਸੀ। ਇਹ ਤਾਂ ਵੈਸੇ ਹੀ ਉਹਨਾਂ ਨਾਲ ਜਾ ਕੇ ਗੱਲਬਾਤ ਕਰਦਾ ਸੀਗਾ ਜਦੋਂ ਇਹਨੂੰ ਲੱਗਦਾ ਸੀਗਾ ਕਿ ਕੋਈ ਬੰਦਾ ਲਾਚਾਰ ਹੈ ਜਾਂ ਕੰਮ ਦੀ ਭਾਲ 'ਚ ਹੈਗਾ ਤਾਂ ਕਰ ਲੈਂਦਾ ਸੀ ਉਹ।
ਡਾਕਟਰ ਸਾਹਿਬ, ਵੇਖਿਆ ਅੱਜ ਕੱਲ੍ਹ ਬਹੁਤ ਇੱਦਾਂ ਦੀਆਂ ਕਾਲਾਂ ਆਉਂਦੀਆਂ ਨੇ, ਠੱਗ ਕਿਸ ਤਰ੍ਹਾਂ ਤਰ੍ਹਾਂ ਦੇ ਤਰੀਕੇ ਵੀ ਬਣਾ ਰਹੇ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕਿੱਦਾਂ ਅਵੇਅਰ ਕਰ ਰਹੇ ਹੋ?
ਹਾਂਜੀ, ਸਾਡੀ ਲਗਾਤਾਰ ਇਹੀ ਹੁੰਦੀ ਹੈ ਕਿ ਲੋਕਾਂ 'ਚ ਅਵੇਅਰਨੈਸ ਫੈਲਾਈਏ ਤੇ ਲੋਕੀ ਬਚ ਸਕਣ ਇਹਨਾਂ ਦੇ ਸ਼ਿਕਾਰ ਤੋਂ। ਤੇ ਸਾਡਾ ਪੋਰਟਲ 1930 ਹੈਗਾ ਸਰਕਾਰ ਦੁਆਰਾ ਤੇ ਉਹਦੇ ਤੇ ਲੋਕੀ ਕਾਲ ਕਰਕੇ ਕੰਪਲੇਂਟ ਦਰਜ ਕਰਵਾ ਸਕਦੇ ਨੇ ਤੇ ਜੇ ਆਨਲਾਈਨ ਕਰਨੀ ਹੈ ਤਾਂ cyber.gov.in ਤੇ ਕਰ ਸਕਦੇ ਨੇ ਜਾਂ ਫਿਰ ਪੁਲਿਸ ਸਟੇਸ਼ਨ ਆਪਣੇ ਫੇਜ਼ 7 ਸਾਈਬਰ crime 'ਚ ਇੱਥੇ ਆ ਕੇ ਆਪਣੀ ਦਰਜ ਕਰਵਾ ਸਕਦੇ ਨੇ ਸ਼ਿਕਾਇਤ।
ਸਰ, ਇੱਕ ਲਗਾਤਾਰ ਦੇਖਿਆ ਜਾ ਰਿਹਾ ਕਿ ਆਨਲਾਈਨ ਠੱਗੀ ਦੇ ਮਾਮਲੇ ਬਹੁਤ ਵੱਧਦੇ ਜਾ ਰਹੇ ਨੇ, ਕਿਸੇ ਨੂੰ ਪੈਸੇ ਡਬਲ ਕਰਨ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਕਰੋੜਾਂ ਰੁਪਏ ਠੱਗੀ ਜਿਹੜੀ ਕਿ MOHALI ਜਾਂ ਆਸ-ਪਾਸ ਦੇ ਇਲਾਕੇ 'ਚ ਵੱਧ ਚੁੱਕੀ ਹੈ।
ਹਾਂਜੀ।
ਇਸ ਨੂੰ ਲੈ ਕੇ ਕਿਸ ਤਰੀਕੇ ਦੇ ਅਵੇਅਰਨੈਸ?
ਹਾਂਜੀ, ਉਹ ਵੀ ਜਿਹੜੇ ਸਾਡੇ ਕੋਲ ਦਰਖਾਸਤਾਂ ਆਉਂਦੀਆਂ ਸੀ ਔਰ ਅਸੀਂ ਉਹਨਾਂ ਤੇ ਰੈਗੂਲਰ ਵਰਕ ਕਰ ਰਹੇ ਹਾਂ ਤੇ ਉਹਨਾਂ ਤੇ ਵੀ ਸਾਡਾ ਫੋਕਸ ਰਹਿੰਦਾ ਕਿ ਅਸੀਂ ਜਿਹੜੇ ਵੀ ਇੱਦਾਂ ਦੇ ਕਰਦੇ ਨੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਥੋੜ੍ਹੀ ਠੱਲ ਪਾਈ ਜਾਵੇ crime ਨੂੰ। ਤੇ ਇਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਵੀ ਥੋੜ੍ਹਾ ਅਵੇਅਰ ਕਰਨਾ ਚਾਹੁੰਦੇ ਹਾਂ ਸਮੇਂ-ਸਮੇਂ ਸਿਰ ਕਿ ਉਹ ਥੋੜ੍ਹਾ ਜਿਹਾ ਨਾ ਇੱਦਾਂ ਦੇ ਸ਼ਿਕਾਰ 'ਚ ਛੇਤੀ ਪੈਸੇ ਡਬਲ ਕਰਨ ਦੇ ਚੱਕਰ 'ਚ ਜਾਂ ਹੋਰ ਕਿਸੇ ਵਿੱਚ ਨਾ ਫਸਣ।